ਸੋ ਅੱਜ ਚੜ੍ਹਦੀ ਕਲਾ ਕਰਾ ਦੋ, ਘਰਾਂ 'ਚ ਬੈਠਣ ਦਾ ਟਾਈਮ ਨਹੀਂ ਵੀਰਿਓ। ਅੱਜ ਜੇ ਅੱਜ ਘਰਾਂ 'ਚ ਬਹਿ ਗਏ ਤਾਂ ਕਦੇ ਵੀ ਤੁਹਾਨੂੰ ਇਹ ਉੱਠਣ ਨਹੀਂ ਦੇਊਗਾ। ਉਹ ਹੌਲੀ ਕਿਸਾਨਾਂ ਤੇ ਲਾਠੀ ਚਾਰਜ ਹੋ ਰਿਹਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਦੇਖ ਸਕਦੇ ਹੋ ਕਿਵੇਂ ਲਾਠੀ ਚਾਰਜ ਕਰ ਰਹੇ ਨੇ ਬਾਈ, ਲਾਠੀ ਚਾਰਜ ਹੋ ਰਿਹਾ। ਜਿਹੜੇ ਭਰਾ ਰਾਹਾਂ ਕਰਦਿਆਂ ਕਰਦਿਆਂ ਹਾਈ ਵੀ ਕਰਦਿਆਂ ਇਹ ਉਹ ਲਾਗੇ ਪਾਣੀ ਮਾਰਨ ਲੱਗੇ। ਉਹ ਰੋਡ ਰੋਕ ਲਓ ਬਾਈ, ਰੋਡ ਇੱਥੇ ਬਹਿਣਾ, ਬਹਿ ਜਾਓ, ਇੱਥੇ ਬਹਿ ਜਾਓ। ਉਹ ਬਹਿ ਜਾਓ ਬਾਈ, ਬਹਿ ਜਾਓ। ਉਹ ਬਹਿ ਜਾਓ ਬਾਈ, ਰੋਡ ਰੋਕ ਲਓ, ਉਤਰਿਓ ਥੱਲੇ। ਉਹ ਰੋਡ ਰੋਕ ਲਓ, ਰੋਡ। ਲੈ ਫੋਨ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਰੋਡ ਰੋਕ ਲਓ ਬਾਈ। ਉਹ ਰੋਡ ਆ ਫੜੀ ਨਾ ਫੜ। ਉਹ ਰੋਡ ਰੋਕ ਲਓ ਬਾਈ, ਰੋਡ। ਬਹਿ ਜਾਓ ਰੀ ਬਾਈ। ਪਾਣੀ ਦੀਆਂ ਬੁਛਾੜਾਂ ਹੋਣ ਲੱਗ ਗਿਆ, ਪਾਣੀ ਦੀਆਂ ਬੁਛਾੜਾਂ, ਪਾਣੀ ਲੱਗ ਗਿਆ ਮਾਰਨ ਬਾਈ। ਮਹਿਲਾਂ ਤੋਂ ਅਗਲੇ ਪਾਸੇ ਆ ਜਾਓ ਸਾਰੇ ਜਿੰਨੇ ਭਰਾ ਦੇਖ ਰਹੇ ਨੇ। ਮਹਿਲਾਂ ਵਾਲੇ ਰੋਡ ਦੇ ਉੱਪਰ ਜਿਹੜਾ ਸੰਗਰੂਰ ਨੂੰ ਜਾਂਦਾ ਉਹਦੇ ਉੱਪਰ ਖੜਿਆਂਗੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਮਹਿਲਾਂ ਤੋਂ ਜੋ ਸੰਗਰੂਰ ਨੂੰ ਰੋਡ ਜਾਂਦਾ ਉਹਦੇ ਉੱਪਰ ਪਹੁੰਚੋ। ਆ ਜਾਓ ਬਾਈ, ਰੋਡ ਰੋਕ ਲਓ, ਰੋਡ। ਬਹਿ ਜਾਓ। ਬੋਲੇ ਸੋ ਨਿਹਾਲ। ਉਰੀ ਬਹਿ ਜਾ ਉਰੀ। ਉਹ ਰੋਡ ਰੋਕ ਲਓ ਯਾਰ, ਰੋਡ। ਉਹ ਰੋਡ ਰੋਕ ਲਓ, ਰੋਡ। ਉਹ ਰੋਡ ਰੋਕ ਲਓ। ਉਹ ਰੋਡ ਰੋਕ ਲਓ। ਉਹ ਰੋਡ ਰੋਕ ਲਓ, ਰੋਡ। ਉਹ ਮੋਟਰ ਵਿੱਚ ਤੇ ਤਾਂ ਕੁਛ ਨਹੀਂ ਹੁੰਦਾ। ਉਹ ਰੋਡ ਰੋਕ ਲਓ। ਉਹ ਜਾਮ ਕਰ ਦੋ ਰੋਡ ਯਾਰ। ਹੋਰ ਯਾਰ। ਉਹ ਰੋਡ ਰੋਕ ਲਓ ਬਾਈ, ਰੋਡ। ਓ ਬਾਈ ਰੋਡ ਰੋਕ ਲਓ। ਓਏ ਹਾਈਵੇ ਜਾਮ ਕਰ ਲਓ ਯਾਰ। ਓਏ ਹਾਈਵੇ ਜਾਮ ਕਰ ਲਓ, ਉਰੀ ਬਹਿ ਜਾ ਯਾਰ। ਓ ਹੈਲੋ ਨਾ ਸਿੱਧੂ, ਬਹਿ ਜਾ, ਬਹਿ ਜਾ, ਬਹਿ ਜਾ, ਉਰੀ ਬਹਿ ਜਾ ਯਾਰ, ਉਰੀ ਬਹਿ ਜਾਓ।
punjab ਸਰਕਾਰ
ਉਰੀ ਬਹਿ ਜਾਓ। ਜਿੰਦਾਬਾਦ, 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 ਉਰੀ ਬਹਿ ਜਾਓ। ਓਏ ਰੋਡ ਰੋਕ ਲਓ। ਓ ਨਾ ਯਾਰ, ਓ ਰੋਡ ਰੋਕ ਲਓ, ਉਰੀ ਬਹਿ ਜਾਓ ਯਾਰ। ਰੋਡ ਰੋਕ ਲਓ, ਰੋਡ ਰੋਕ ਲਓ, ਗਾਲ ਨਹੀਂ ਕੱਢਣੀ ਕਿਸੇ ਨੇ।
ਗੈਸ ਵਾਲੀ ਮੰਗੂ।
ਕੋਈ ਨਹੀਂ, ਕੋਈ ਨਹੀਂ, ਬਹਿ ਜਾਓ। ਓ ਬਹਿ ਜਾਓ ਬਾਈ, ਬਹਿ ਜਾਓ ਯਾਰ। ਓ ਉਰੀ ਬੈਠੋ, ਉਰੀ ਬੈਠੋ ਯਾਰ, ਉਰੀ ਬੈਠੋ, ਉਰੀ ਬਹਿ ਜਾਓ, ਉਰੀ ਬਹਿ ਜਾਓ, ਬਹਿ ਜਾਓ ਬਾਈ ਯਾਰ ਥੱਲੇ ਬਹਿ ਜਾਓ, ਬਹਿ ਜਾਓ। ਓ ਬਾਈ ਉਰੀ ਯਾਰ, ਉਰੀ ਆਉਂਦੇ ਸਾਰੇ ਆਗੂ ਆਪਣੇ ਯਾਰ, ਗਾਹਾਂ ਜਾ ਕੇ ਕਿੱਥੇ ਕਰੋਗੇ? ਬਹਿ ਜਾਓ ਬਾਈ, ਰੋਡ ਰੋਕ ਲਓ ਯਾਰ, ਬਹਿ ਜਾਓ, ਉਰੀ ਬਹਿ ਜਾਓ। ਸੋ ਅੱਜ ਚੜ੍ਹਦੀ ਕਲਾ ਕਰਾ ਦੋ, ਘਰਾਂ 'ਚ ਬੈਠਣ ਦਾ ਟਾਈਮ ਨਹੀਂ ਵੀਰਿਓ ਅੱਜ। ਜੇ ਅੱਜ ਘਰਾਂ 'ਚ ਬਹਿ ਗਏ ਤਾਂ ਕਦੇ ਵੀ ਤੁਹਾਨੂੰ ਇਹ ਉੱਠਣ ਨਹੀਂ ਦੇਊਗਾ। ਉਹ ਹੌਲੀ ਯਾਰ, ਹੁੱਲੜਬਾਜ਼ੀ ਨਹੀਂ ਕਰਨੀ ਬਾਈ, ਹੌਲੀ ਯਾਰ। ਉਹ ਬਾਈ ਹੁੱਲੜਬਾਜ਼ੀ ਨਹੀਂ, ਭਰਾ ਬਣ ਕੇ ਯਾਰ। ਉਹ ਬਾਈ ਹੁੱਲੜਬਾਜ਼ੀ ਨਾ ਕਰੋ ਯਾਰ। ਉਹ ਬਾਈ ਯਾਰ, ਉਹ ਬਾਈ ਹੁੱਲੜਬਾਜ਼ੀ ਨਾ ਕਰੋ ਯਾਰ। ਉਹ ਬਾਈ, ਉਹ ਬਾਈ ਹੁੱਲੜਬਾਜ਼ੀ ਨਾ ਕਰੋ ਯਾਰ, ਹੁੱਲੜਬਾਜ਼ੀ ਨਾ ਕਰੋ ਯਾਰ। ਬਾਈ ਹੁੱਲੜਬਾਜ਼ੀ ਨਾ ਕਰੋ ਯਾਰ, ਬਾਈ ਹੁੱਲੜਬਾਜ਼ੀ ਨਾ ਕਰੋ ਯਾਰ।
ਪਰਾਂ ਹੋਇਆ, ਪਰਾਂ ਬਾਈ।
ਓ ਬਾਈ ਹੁੱਲੜਬਾਜ਼ੀ ਨਹੀਂ ਕਰਨੀ ਕਿਸੇ ਨੇ
ਕਿਸੇ ਨੇ ਵੀ ਕੋਈ ਯਾਰ ਧੱਕਾ ਨਾ ਕਰੋ। ਮੁਲਾਜ਼ਮ ਆਪਣੇ ਅਸੀਂ ਲਗਾਵਾਂਗੇ।
ਬਾਈ ਬਣ ਕੇ ਧੱਕਾ ਨਹੀਂ ਕਰਨਾ ਯਾਰ। ਓ ਬਾਈ ਹੁੱਲੜਬਾਜ਼ੀ ਨਹੀਂ ਕਰਨੀ ਯਾਰ। ਓ ਬਾਈ ਯਾਰ ਹੁੱਲੜਬਾਜ਼ੀ ਨਾ ਕਰੋ ਯਾਰ। ਖੜਾ ਲੈ ਉਰੀ, ਖੜਾ ਲੈ ਉਰੀ, ਖੜਾ ਲੈ ਉਰੀ, ਖੜਾ ਲੈ। ਹੁੱਲੜਬਾਜ਼ੀ ਨਹੀਂ, ਕਹਾਂ ਲਾ ਲੈ। ਹੁੱਲੜਬਾਜ਼ੀ ਨਾ ਕਰੋ ਬਾਈ ਬਣ ਕੇ ਯਾਰ, ਹੁੱਲੜਬਾਜ਼ੀ ਨਾ ਕਰੋ ਜੰਮੀ ਵੀ ਪਿਆਰ ਨਾਲ। ਕਿਸਾਨਾਂ ਤੇ ਲਾਠੀ ਚਾਰਜ ਹੋ ਰਿਹਾ ਹੈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਦੇਖ ਸਕਦੇ ਹੋ ਕਿਵੇਂ ਲਾਠੀ ਚਾਰਜ ਕਰ ਰਹੇ ਨੇ ਬਾਈ, ਲਾਠੀ ਚਾਰਜ ਹੋ ਰਿਹਾ। ਜਿਹੜੇ ਭਰਾ ਰਾਹਾਂ 'ਚ ਨੇ ਉਹਨਾਂ ਨੂੰ ਬੇਨਤੀ ਹੈ ਕਿ ਬਾਈ ਮਹਿਲਾਂ ਤੋਂ 1 ਕਿਲੋਮੀਟਰ ਗਾਹਾਂ ਆ ਜਾਓ ਬਾਈ ਸਾਰੇ। ਮਹਿਲਾਂ ਤੋਂ 1 ਕਿਲੋਮੀਟਰ ਦੀ ਦੂਰੀ ਤੇ ਖੜਿਆਂਗੇ ਸਾਰੇ ਭਰਾ, ਆ ਜਾਓ ਮਹਿਲਾਂ ਤੋਂ ਅੱਗੇ 1 ਕਿਲੋਮੀਟਰ ਦੀ ਦੂਰੀ ਤੇ। ਖੜਾ ਲਓ, ਖੜਾ ਲਓ, ਉਰੀ ਖੜਾ ਲਓ, ਖੜਾ ਕੇ ਉੱਤਰ ਕੇ ਆ ਜਾਓ। ਉਰੀ ਖੜਾ ਲਓ, ਉਰੀ ਰੋਡ ਜਾਮ ਕਰਾਂਗੇ, ਰੋਡ ਜਾਮ ਕਰਾਂਗੇ, ਰੋਡ ਉਰੀ ਹਾਈਵੇ ਜਾਮ ਕਰਨਾ ਬਾਈ, ਹਾਈਵੇ। ਹਾਂ ਇੱਥੇ
ਪੂਰੀ ਕਰ ਲੋ ਰੋਡ ਜਾਮਾ।
ਹੁੱਲੜਬਾਜ਼ੀ ਨਹੀਂ ਕਰਨੀ ਭਰਾ ਬਣ ਕੇ। ਉਰੇ ਬਹਿ ਜਾਓ ਸਾਰੇ ਉਰੀ। ਓ ਬਾਈ ਸੜਕ ਤੇ ਬਹਿ ਜਾਓ। ਓ ਬਾਈ ਸੜਕ ਉਹ ਹੈਗੇ ਮੂਰੇ ਹੈਗੇ। ਓ ਬਿਠਾ ਦੋ ਯਾਰ, ਸੜਕ ਤੇ ਬਿਠਾ ਦੋ ਯਾਰ। ਓ ਕਾਨੂੰਨੀ ਬੈਠਾਂਗੇ ਯਾਰ। ਓ ਨਹੀਂ ਉਰੇ ਠੀਕ ਆ ਹਾਈਵੇ।
ਓ ਖੜਾ ਲੋ, ਖੜਾ ਲੋ, ਬਹਿ ਜਾ, ਹੁੱਲੜਬਾਜ਼ੀ ਨਹੀਂ ਕਰਨੀ ਯਾਰ। ਬਹਿ ਜਾ, ਬਹਿ ਜਾ ਆਰਾਮ ਨਾਲ। ਇਹ ਤੇ ਗਲਤ ਹੋ ਜੂ, ਗਲਤ ਲੈ ਜਾਣਗੇ ਗੱਲ ਨੂੰ ਬਾਈ। ਹੁੱਲੜਬਾਜ਼ੀ ਨਹੀਂ ਕਰਨੀ ਭਰਾ ਬਣ ਕੇ, ਇਹ ਗਲਤ ਲੈ ਜਾਣਗੇ ਇਸ ਗੱਲ ਨੂੰ ਆਪਣੀ ਨੂੰ। ਆਰਾਮ ਨਾਲ ਬਹਿ ਜਾਓ, ਆਰਾਮ ਨਾਲ ਬਹਿ ਜਾਓ। ਸਿੱਧੂ ਜਿੰਦਾਬਾਦ, bhana sidhu ਜਿੰਦਾਬਾਦ, ਬੋਲੇ ਸੋ ਨਿਹਾਲ। ਬਹਿ ਜਾਓ ਬਾਈ, ਬਹਿ ਜਾਓ ਰੀ। ਐਂਬੂਲੈਂਸ ਦਬਾ ਦਿਓ ਬਾਈ, ਐਂਬੂਲੈਂਸ। ਬਸ ਥੋੜੇ ਕੁ ਬੰਦੇ ਬਾਈ, ਥੋੜੇ ਕੁ ਬੰਦੇ ਲੰਘਾ ਦਿਓ ਬਾਈ, ਲੰਘਾ ਦਿਓ, ਪਰਾਂ ਹੋ ਜਾ ਬਾਪੂ। ਐਂਬੂਲੈਂਸ ਵੀ ਲੰਘਾਈ ਜਾ ਰਹੀ ਹੈ। ਬਹਿ ਜਾਓ ਬਾਈ, ਬਹਿ ਜਾਓ, ਬਹਿ ਜਾਓ, ਐਂਬੂਲੈਂਸ ਲੰਘਾ ਦੇਣੀ ਹੈ। ਬਹਿ ਜਾਓ, ਬਹਿ ਜਾਓ ਬਾਈ। ਉਹ ਟਰੈਲੀ ਪਰਾਂ ਕਰਕੇ ਆਓ, ਕੀ ਦੀ ਆ ਬਾਈ ਆਪਣੀ? ਜਾਨਾ ਜਾਨਾ, ਭੱਜ ਕੇ ਜਾ, ਭੱਜ ਕੇ ਕਰਦੇ। ਉਹ ਸਾਰੇ ਨਾ ਜਾਓ ਬਾਈ। ਓ ਬਾਈ, ਅਸੀਂ ਤਾਂ ਆਪਾਂ ਜਿੱਤਦੇ ਨਹੀਂ ਯਾਰ, ਅਸੀਂ ਨਹੀਂ ਜਿੱਤਦੇ ਆਪਾਂ ਸੰਘਰਸ਼। ਉਹ ਬਾਈ ਜਿਹਦੇ ਹੈਗੇ ਦੋ ਬੰਦੇ ਵਗ ਜਾਓ। ਸੰਘਰਸ਼ ਬਾਈ ਲਾਮਬੰਦ ਹੋ ਕੇ ਜਿੱਤਿਆ ਜਾਊ ਯਾਰ। ਇਹ ਚਾਹੁੰਦੀ ਆ ਸਰਕਾਰ ਹੁੱਲੜਬਾਜ਼ੀ ਹੋਵੇ, ਆਪਾਂ ਕਰੀ ਜਾਂਦੇ ਆ ਯਾਰ। ਭਰਾ ਬਣ ਕੇ ਲਾਮਬੰਦ ਹੋ ਕੇ ਇਕੱਠੇ ਹੋ ਕੇ ਲੜ ਲਓ ਤਾਂ ਜਿੱਤੋਗੇ, ਇਕੱਠੇ ਹੋ ਕੇ ਲੜਾਂਗੇ ਤਾਂ ਜਿੱਤਾਂਗੇ ਬਾਈ। ਮੁਰਦਾਬਾਦ,
ਭਾਈ bhana sidhu, ਭਾਈ bhana sidhu.
ਆਰਾਮ ਨਾਲ ਬਹਿ ਜਾਓ ਬਾਈ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਬਾਈ, ਬਹਿ ਜਾਓ, ਭਰਾ ਬਣ ਕੇ ਬਹਿ ਜਾਓ ਯਾਰ। ਬਹਿ ਜਾਓ ਯਾਰ, ਬਹਿ ਜਾਓ ਵੀਰ ਬਣ ਕੇ ਬਹਿ ਜਾਓ। ਫੋਨ ਕਰੀ ਮੇਰੇ ਫੋਨ ਤੇ। ਬਹਿ ਜਾਓ ਬਾਈ।
ਜੇ ਤਾਂ ਤਮਾਸ਼ਾ ਕਰਨ ਆਏ ਹੋ।
ਇੱਕ ਮਿੰਟ ਬਾਈ,
ਇੱਕ ਮਿੰਟ ਯਾਰ, ਇੱਕ ਮਿੰਟ,
ਬਹਿ ਜਾਓ ਬਾਈ ਯਾਰ।
ਇੱਕ ਮਿੰਟ। ਜੇ ਤਾਂ ਤੁਸੀਂ ਆਏ ਹੋ ਸੱਚੇ ਦਿਲੋਂ ਭਾਨੇ ਨੂੰ ਰਿਹਾ ਕਰਾਉਣ ਵਾਸਤੇ, ਫਿਰ ਤਾਂ ਜਾਬਤੇ 'ਚ ਰਹਿ ਕੇ ਚੱਲੋ।
ਫਿਰ
ਜੇ ਆਏ ਹੋ ਤੇ ਪਰਚੇ ਹੋਰ ਪਵਾਉਣ ਵਾਸਤੇ, ਨਾਲੇ ਜਲੂਸ ਆਪਦਾ ਕਢਾਉਂਗੇ, ਨਾਲੇ ਉਹਦਾ ਕਢਾਉਂਗੇ।
ਹਾਂ
ਸਰਕਾਰ ਤਾਂ ਚਾਹੁੰਦੀ ਆ ਵੀ ਇਹ ਕੋਈ ਹਿੰਸਕ ਹੋਣਾ, ਆਪਾਂ ਹਿੰਸਕ ਨਹੀਂ ਹੋਣਾ, ਆਪਾਂ ਗਾਹਾਂ ਵੀ ਚੱਲਣਾ, ਕੋਈ ਗੱਲ ਤੁਹਾਨੂੰ ਲੈ ਕੇ ਚੱਲਾਂਗੇ, ਆਪਾਂ ਗਾਹਾਂ ਵੀ ਜਾਵਾਂਗੇ।
ਹਾਂ, ਬਹਿ ਜਾਓ, ਆਪਾਂ ਸਿਰੇ ਜਾਵਾਂਗੇ।
ਭਾਈ ਆਪਾਂ ਦੇਖੋ, ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਕੋਈ ਆਪਣਾ ਦੁਸ਼ਮਣ ਨਹੀਂ ਹੈਗਾ। ਉਹਨਾਂ ਦੀ ਡਿਊਟੀ ਲੱਗੀ ਆ ਅੱਗੇ ਰੋਕਣ ਵਾਸਤੇ, ਆਪਣੀ ਡਿਊਟੀ ਆ ਗਾਹਾਂ ਜਾਣ ਵਾਸਤੇ। ਆਪਾਂ ਉਹਨਾਂ ਨਾਲ ਵੀ ਕੋਈ ਗਲਤ ਵਿਵਹਾਰ ਨਹੀਂ ਕਰਨਾ, ਮਾੜਾ ਨਹੀਂ ਬੋਲਣਾ ਹੈਗਾ।
ਹਾਂ,
ਜਿਵੇਂ ਆਪਾਂ ਅੱਗੇ ਆਏ ਆ, ਇਹਦੇ ਸੋਟੀ ਨਹੀਂ ਮਾਰਨੀ, ਡੰਡਾ ਨਹੀਂ ਮਾਰਨਾ।
ਭਾਈ ਜੇ ਇਹ ਮਾਰਨਗੇ
ਯਾਰ ਕੋਈ ਨਹੀਂ ਮਾਰਦਾ ਹੈਗਾ।
ਕੋਈ ਨਹੀਂ ਮਾਰਦਾ ਯਾਰ, ਨਹੀਂ ਮਾਰਦਾ ਯਾਰ,
ਫਿਰ ਮੈਂ ਕੋਈ ਨਹੀਂ ਮਾਰੇ
ਬਾਈ ਯਾਰ, ਇਹਨਾਂ ਨੇ ਪਹਿਲਾਂ ਮਾਰਿਆ।
ਆ ਪਹਿਲਾਂ ਮੁੰਡੇ ਨੇ ਮਾਰੀਆਂ ਦਾ ਬਾਈ ਯਾਰ।
ਕੋਈ ਗੱਲ ਯਾਰ, ਜੇ ਤੂੰ ਹੁੰਦਾ ਤਾਂ ਤੂੰ ਵੀ ਇਹੀ ਕਰਦਾ, ਜੇ ਤੂੰ ਹੁੰਦਾ ਤੈਂ ਵੀ ਇਹੀ ਕਰਨਾ ਸੀ।
ਉਹ ਬਾਈ ਇਹ ਚਾਹੁੰਦੇ ਆ ਯਾਰ ਇਹ ਕੰਮ ਕਰੋਗੇ ਯਾਰ। ਉਹ ਬਾਈ ਉਹ ਚਾਹੁੰਦੇ ਆ ਇਹ ਕੰਮ ਕਰਨਗੇ ਯਾਰ।
ਆਹ ਕਿਉਂ ਕੁੱਟਣਗੇ ਯਾਰ? ਫਿਰ ਕੀ ਕਰੀਏ ਮੁਕਾਬਲਾ ਕਰਕੇ ਦੱਸ।
ਉਹ ਬਾਈ ਜ਼ਬਰ ਦਾ ਮੁਕਾਬਲਾ ਸਬਰ ਨਾਲ ਹੋਊਗਾ।
ਮੇਰੀ ਗੱਲ ਸੁਣ, ਉੱਥੇ ਕੀ ਹੋਇਆ ਦਿੱਲੀ, ਕੀ ਹੋਇਆ ਸੀ 26
ਬਾਈ ਜੀ, ਗੱਲ ਸੁਣੋ,
ਐ ਨਾ ਕਰੋ,
ਜਨਵਰੀ ਨੂੰ? ਕੌਣ ਖੜੇ ਹੋ ਸਾਰੇ ਉੱਥੋਂ ਹੋ ਗਏ ਵੀ ਆਪਾਂ ਇਹੀ ਜਿਹੀ ਗੱਲ ਨਹੀਂ, ਸਾਰਾ ਕੁਝ ਰੋਕਾਂਗੇ,
ਐ ਨਾ ਕਰੋ ਭਰਾ ਬਣ ਕੇ।
ਆਪਣੀਆਂ ਟੋਟਲ ਪ੍ਰਧਾਨ ਬੈਠੇ ਨੇ।
ਆਪਾਂ ਲੜਾਂਗੇ ਵੀ, ਆਪਾਂ ਲੜਾਂਗੇ ਸ਼ਾਂਤਮਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਐ ਵੀ ਨਹੀਂ,
ਜੇ ਦਿੱਲੀ ਇਹ ਕੰਮ ਕਰ ਲੈਂਦੇ ਆਪਾਂ ਜਿੱਤ ਕੇ ਆ ਜਾਂਦੇ। 13 ਇੱਕ ਸਾਲ 13 ਦਿਨ ਆਪਾਂ ਉੱਥੇ ਬੈਠੇ, 13 ਮਹੀਨੇ 13 ਦਿਨ
ਬਹਿ ਜਾ ਭਰਾ ਬਣ ਕੇ, ਬਹਿ ਜਾ ਜਦੋਂ ਪਿਆਰ ਕਰਦੇ ਹੋ ਬਾਈ, ਬਹਿ ਜਾ ਯਾਰ, ਹੱਥ ਬਣਾ ਲਓ ਯਾਰ।
ਬਾਈ ਜੀ, ਆਪਣਾ ਬਰਨਾਲਾ ਜ਼ਿਲ੍ਹੇ ਨੇ
ਇੱਕ ਮਿੰਟ, ਬਹਿ ਜਾ ਬਾਈ ਬਣ ਕੇ,
ਪੜਵਰ ਵਾਲਾ ਟੋਲ ਬੰਦ ਕਰ ਰੱਖਿਆ।
ਬਹਿ ਜਾ ਵੀਰ ਬਣ ਕੇ।
ਆਪਾਂ ਨੂੰ ਕਾਂ ਲੈਣੀ ਹੈ, ਜਿੱਥੇ ਘੇਰਦੇ ਨੇ ਉਹੀ ਰੋਡ ਜਾਮ ਕਰ ਦੋ।
ਹਾਂ
ਠੀਕ ਹੈ ਜੀ। ਆਪਾਂ ਨੂੰ ਕੋਈ ਉੱਥੇ ਨਹੀਂ, ਆਪਾਂ ਨੂੰ ਹੁਕਮ
ਬਹਿ ਜਾਓ,
ਸਾਰੇ punjab ਦੇ ਰੋਡ ਜਾਮ ਹੋ ਗਏ, ਸਾਰੇ ਟੋਲ ਪਲਾਜ਼ੇ ਜਾਮ ਹੋ ਗਏ,
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਤੁਸੀਂ
ਠੀਕ ਹੈ ਨਾ?
ਇੱਕ ਮਿੰਟ, ਇੱਕ ਮਿੰਟ,
ਬਹਿ ਜਾਓ ਆਰਾਮ ਨਾਲ।
ਤੁਹਾਨੂੰ ਵਧਾਈਆਂ, ਤੁਸੀਂ ਰੋਡ ਜਾਮ ਕਰ ਲਿਆ।
ਇੱਕ ਮਿੰਟ। ਓ ਬਾਈ ਹੈਲੋ, ਜਿਹੜੇ ਭਰਾ ਪਿਆਰ ਕਰਦੇ ਆ, ਜਿਹੜੇ ਬਹਾਨੇ ਨਾਲ ਆਏ ਉਹ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਕਲੱਬ ਬਾਈ ਬਾਈ
ਆਪਾਂ ਵਾਰੀ ਵਾਰੀ ਬੁਲਾਰੇ ਬੁਲਾਵਾਂਗੇ, ਬਹਿ ਜਾਓ।
ਕੀ ਆ ਰਹੀ ਬੁਲਾਰਾ ਬੋਲਣਗੇ, ਕੋਈ ਰੋਡ ਨਹੀਂ ਕੱਟੀ ਜਾਂਦੀ।
ਆਪਣੀ ਜਥੇਬੰਦੀ ਦਾ ਬਾਈ ਬਹਿ ਜਾਓ।
ਜਿਹੜਾ ਤੁਸੀਂ ਇੱਥੇ ਆ ਗਏ, ਤੁਸੀਂ ਸਮਝ ਲਓ bhagwant mann ਦੀ ਕੋਠੀ ਘੇਰ ਲਈ।
ਹਾਂ
ਇਹ ਹੁੰਦਾ ਰੋਸ ਪ੍ਰਦਰਸ਼ਨ ਵਿਰੋਧ ਆ। ਉਹ ਭਾਵੇਂ ਤੁਹਾਨੂੰ ਕਿੱਥੇ ਵੀ ਘੇਰਦਾ ਪ੍ਰਸ਼ਾਸਨ, ਉੱਥੇ ਹੀ ਤੁਹਾਡੀ ਗੱਲ ਕਬਾੜ ਦੇ ਵਗ ਜੂ, ਉੱਥੇ ਵਗ ਜੂ। ਮੰਨ ਲਓ ਆਪਾਂ ਕੋਠੀ ਮੂਹਰੇ ਵਗ ਜਾਣਾ bhagwant mann ਜੀ ਦੇ, ਉੱਥੇ ਜਾ ਕੇ ਆਪਾਂ ਕੀ ਕਰ ਲਾਂਗੇ? ਉਹ ਕਿਹੜਾ ਅੰਦਰ ਆ, ਉੱਥੇ ਹੀ ਬੈਠਾਂਗੇ, ਪਰ ਆਪਾਂ ਜਾਣ ਦੀ ਕੋਸ਼ਿਸ਼ ਕਰਾਂਗੇ ਜਾਂ ਜਾਵਾਂਗੇ, ਜਿੰਨਾ ਕੁ ਜ਼ੋਰ ਲੱਗੂ ਲਾਵਾਂਗੇ। ਆਪਣੀ ਸੰਗਤ ਮਗਰ ਹੋਰ ਬਹੁਤ ਆ ਰਹੀ ਆ, ਆਪਾਂ ਇਕੱਠੇ ਹੋ ਜਾਈਏ, ਲੰਗਰ ਪਾਣੀ ਲੈ ਕੇ ਸਾਰਾ ਕੁਛ ਆਪਣੇ ਕੋਲੇ ਆ।
ਇਕੱਠੇ ਹੋ ਜਾਓ ਆਪਾਂ। ਇਹ
ਬਸ ਬਾਈ ਬਣ ਕੇ ਮਾੜਾ ਜਿਹਾ ਸ਼ਾਂਤੀ ਰੱਖੋ ਬਣਾ ਕੇ।
ਨਾ ਹੋਵੇ ਆਪਾਂ ਘੱਟ ਹੋਈਏ, ਡਾਂਗਾ ਖਾਈ ਜਾਈਏ, ਆਪਾਂ ਬੰਦੇ ਪੂਰੇ ਹੋ ਜਾਈਏ।
ਥੋੜਾ ਦੇਖੋ ਜਾਨਾਂ ਬਹੁਤ ਕੀਮਤੀ ਨੇ, ਕਿਸੇ ਦਾ ਨੁਕਸਾਨ ਨਾ ਹੋ ਜਾਏ। ਦੇਖੋ ਉੱਥੇ ਆਪਣਾ ਮੁੰਡਾ ਮਰਿਆ ਨਵਰੀਤ, ਕਿੱਡਾ ਬੜਾ ਘਾਟਾ ਪਿਆ, ਬਾਹਰੋਂ ਆਇਆ ਸੀ ਚੱਲ ਕੇ ਆਪਣੇ ਅੰਦੋਲਨ ਦੀ ਹਮਾਇਤ ਵਾਸਤੇ, ਜਾਨ ਗਵਾ ਲਈ ਨਾ, ਆਪਣਾ ਕੁਛ ਨਹੀਂ ਗਿਆ, ਉਹਨਾਂ ਉਹ ਕੱਲਾ ਜਵਾਕ ਵਗ ਗਿਆ।
ਹਾਂ
ਵੀ ਜੇ ਅੱਜ ਕਿਸੇ ਦਾ ਨੁਕਸਾਨ ਹੁੰਦਾ, ਸੱਟ ਵੱਜਦੀ ਆ, ਉਹਦੇ ਵਿੱਚ ਆਪਾਂ ਨੂੰ ਸਭ ਨੂੰ ਬਹੁਤ ਵੱਡਾ ਘਾਟਾ। ਆਪਾਂ bhana sidhu ਰਿਹਾ ਵੀ ਕਰਾਉਣਾ, ਆਪਣੇ ਕਿਸੇ ਜਵਾਕ ਦਾ, ਕੋਈ ਨੌਜਵਾਨ ਦਾ, ਕਿਸੇ ਮੁੰਡੇ ਦਾ ਕੋਈ ਨੁਕਸਾਨ ਵੀ ਨਾ ਹੋਵੇ, ਨਾ ਆਪਾਂ ਕੋਈ ਨੁਕਸਾਨ ਕਿਸੇ ਦਾ ਹੋਰ ਕਰਨਾ ਵੀ ਆਪਾਂ ਸੜਕਾਂ ਭੰਨਣੀਆਂ ਨੇ ਜਾਂ ਆਪਾਂ ਕੁਝ ਹੋਰ ਮਾਰਨਾ। ਆਪਾਂ ਸ਼ਾਂਤਮਈ ਪ੍ਰੋਟੈਸਟ ਕਰਾਂਗੇ। ਜਿਹੜਾ ਵਿਰੋਧ ਆਪਾਂ ਲਗਾਤਾਰ ਕਰਦੇ ਰਹੇ ਜਿੰਨ ਤੱਕ ਆਪਾਂ ਉੱਪਰੋਂ ਕਾਲ ਜਿਹੜੀ ਕਮੇਟੀ ਬਣੀ ਆ, ਉਹਦਾ ਹੁਣ ਇਹੀ ਹੋਇਆ ਵੀ ਜਿੱਥੇ ਤੁਹਾਨੂੰ ਘੇਰਦੇ ਆ ਰੋਡ ਜਾਮ ਕਰ ਲਓ।
ਉੱਥੇ ਬਹਿ ਜਾਓ,
ਜਥੇਬੰਦੀਆਂ ਦੇ ਵੀ ਇਹੀ ਹੋਇਆ ਵੀ ਜਿੱਥੇ ਤੁਹਾਨੂੰ ਘੇਰਦੇ ਆ ਉੱਥੇ ਰੋਡ ਜਾਮ ਕਰ ਲਓ। ਉਸ ਤੋਂ ਬਾਅਦ ਜਿਹੜਾ ਕੋਈ ਆਪਾਂ ਨੂੰ ਅਗਲਾ ਐਕਸ਼ਨ ਆਊਗਾ ਵੀ ਅੱਗੇ ਵਧੋ ਜਾਂ ਇੱਥੇ ਪੱਕਾ ਮੋਰਚਾ ਲਾ ਦਿਓ, ਆਪਾਂ ਉਹ ਲਾ ਦਾਂਗੇ। ਠੀਕ ਆ, ਹੁਣ ਆਪਾਂ ਇਕੱਲੇ ਬਾਕੀ ਉੱਥੇ ਕੌਣ ਆ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਜੋ ਸਾਰੀ ਗੱਲ ਆਪਣੇ ਤੇ ਆ ਜੂਗੀ ਵੀ ਅਸੀਂ ਤਾਂ ਰੋਡ ਰੋਕੀ ਬੜੇ, ਤੁਸੀਂ ਉੱਥੇ ਇਕੱਲੇ ਕਰਨਗੇ ਤੇ ਕਿਸੇ ਮੁੰਡੇ ਦੇ ਪਰਚੇ ਪੈ ਗਏ ਜਾਂ ਕਿਤੇ ਕੋਈ ਸੱਟ ਫੇਟ ਵੱਜੀ, ਕੋਈ ਜਾਨ ਬਾਗੀ, ਪਰਚੇ ਪੁਰਚੇ ਕੋਈ ਡਰ ਦੀ ਗੱਲ, ਉਹ ਤਾਂ ਪੈਂਦੇ ਰਹਿੰਦੇ ਨੇ, ਜੇਲ੍ਹ ਲੈ ਜਾਣਗੇ, ਜੇਲ੍ਹ ਜਾਣ ਨੂੰ ਤਿਆਰ ਆ।
ਹਾਂ
ਵੀ ਗੱਲ ਆ ਵੀ ਆਪਾਂ ਠੰਡੇ ਹੋ ਕੇ ਚੱਲੋ। ਤੁਹਾਡਾ ਕੰਮ ਆ ਦੇਖੋ ਨੌਜਵਾਨਾਂ ਦਾ, ਤੁਸੀਂ ਲੜਨਾ, ਤੁਹਾਡੀ ਲੜਾਈ ਆ, ਆਪਾਂ ਸੱਚ ਦੇ ਨਾਲ ਖੜੇ ਆ, ਸਾਰਾ punjab ਖੜਾ। ਹੁਣ ਧੰਨਵਾਦ ਵੀ ਆਪਦੇ ਆਪ ਨਾਲ ਆਪਾਂ ਹੁੱਲੜਬਾਜ਼ੀ ਨਾ ਬਣੀਏ, ਪ੍ਰਸ਼ਾਸਨ ਤੋਂ ਚਾਹੁੰਦਾ।
ਬਹਿ ਜਾ, ਖੁੱਲੇ ਜਾ, ਬਹਿ ਜਾ, ਬਹਿ ਜਾਓ।
ਬਹਿ ਜਾਓ ਆਰਾਮ ਨਾਲ, ਸਾਰੇ ਬਹਿ ਜਾਓ।
ਇੱਕ ਇਹ ਮੈਂ
ਲੋਕ ਇਕੱਠੇ ਨੇ।
ਜਿਹੜੇ ਭਰਾ ਜਿਹੜੇ
ਭਾਨੇ ਸਿੱਧੂ ਨੂੰ ਯਾਦ ਤਾਂ ਹੀ ਆਇਆ ਜਨਤਾ ਵੀਰਾਂ ਨੂੰ ਬੇਨਤੀ ਹੈ, ਬਹਿ ਜਾਓ ਖੁੱਲੇ ਖੁੱਲੇ।
ਜਿਹੜੇ ਕਿਸੇ ਦੇ ਸਾਥੀ ਬਾਈ ਉਰਾਂ ਪਰਾਂ ਹੋ ਗਏ, ਉਹਨੂੰ ਬੁਲਾ ਲਓ, ਉਹਨੂੰ ਉਰੇ ਬੁਲਾ ਲਓ। ਜਿਹੜੇ ਸਾਥੀ ਉਰਾਂ ਪਰਾਂ ਹੋ ਗਏ, ਕਿਉਂਕਿ ਉਰੇ ਪ੍ਰਸ਼ਾਸਨ ਬਹੁਤ ਆ ਜਾਣਾ, ਇਸ ਕਰਕੇ ਬਹਿ ਜਾਓ ਬਾਈ, ਬਹਿ ਜਾਓ। ਬੜੇ ਤਰੀਕੇ ਨਾਲ ਸਬਰ ਨਾਲ ਲੜਨਾ ਭਰਾ ਬਣ ਕੇ। ਬਿਠਾਓ ਇਹਨਾਂ ਨੂੰ ਸਾਰਿਆਂ ਨੂੰ, ਬੈਠੋ ਬਾਈ, ਇਧਰੋਂ ਇਧਰੋਂ ਬੈਠੋ, ਉਹਨਾਂ ਨੇ ਆਪਦਾ ਕੰਮ ਕਰਨਾ। ਬਹਿ ਜਾਓ ਬਾਈ, ਬੈਠੋ। ਆ ਕੋਈ ਨਹੀਂ, ਬਹਿ ਜਾਓ ਬਾਈ, ਇੱਧਰ ਆ ਜਾਓ ਸਾਰੇ। ਹੈਲੋ ਬਾਈ, ਆ ਜਾਓ ਯਾਰ, ਐਂ ਕਿਉਂ ਕਰਦੇ ਹੋ? ਕੋਈ ਨੋ, ਰਾਣਾ ਹੈਗਾ, ਰਾਣਾ ਹੈਗਾ, ਕਰੇ ਹੁੰਦੇ ਗੱਲ। ਰਾਣਾ ਹੈਗਾ, ਰਾਣਾ ਹੈਗਾ। ਬਹਿ ਜਾ ਬਾਈ ਬਣ ਕੇ ਯਾਰ। ਰਾਣਾ, ਹਾਂ ਮੈਂ ਉਰੀ ਰਹੂੰ।
ਨਾਲੇ ਭੱਜ ਲਿਓ ਮੁੰਡਿਓ।
ਉਹ ਨਹੀਂ ਭੱਜਣਾ ਨੀ ਯਾਰ।
ਤੂੰ ਵਿੱਚ ਰਹਿ ਸਾਡੇ, ਮੈਂ ਤੈਨੂੰ ਦੱਸਾਂ ਗੱਲ।
ਹਾਂ ਬਹਿ ਜਾਓ, ਕੋਈ ਨਹੀਂ, ਉਰੀ ਆ, ਉਰੀ ਨਹੀਂ
ਹਾਂ, ਤੂੰ ਸਾਡੇ ਵਿੱਚ ਰਹਿ, ਇਹਨਾਂ ਦੀ ਭੈਣ ਦੀ ਲੰਨ ਬੋਲ।
ਆਹੋ ਹੀ ਨਾ ਜੇ ਚੱਕਣਗੇ
ਗਾਲ ਨਾ ਕੱਢੋ, ਗਾਲ ਨਾ ਕੱਢੋ, ਗਾਲ ਨਾ ਕੱਢੋ। ਬਹਿ ਜਾ ਭਰਾ ਬਣ ਕੇ ਸਾਰੇ, ਬਹਿ ਜਾਓ, ਬਹਿ ਜਾਓ ਬਾਈ।
ਡੰਡੇ ਤੋੜ ਲਈਏ।
ਓ ਬਾਈ ਲੋੜ ਨਹੀਂ ਯਾਰ, ਕਿਉਂ ਉਹ ਕਰਦੇ ਹੋ ਯਾਰ ਬਾਈ ਯਾਰ, ਸੰਘਰਸ਼ ਲੜਨਾ ਨਹੀਂ ਕੋਈ ਨਹੀਂ ਕਰਦਾ, ਐ ਕਿਵੇਂ ਕਰ ਲੈਣਗੇ ਸਾਰੇ। ਬਾਈ ਭਰਾ ਜਿਹੜੇ ਲਾਈਵ ਦੇਖ ਰਹੇ, ਮਹਿਲਾ ਚੌਕ ਤੋਂ ਅੱਗੇ ਆ ਜਾਓ, ਮਹਿਲਾ ਚੌਕ ਤੋਂ ਅੱਗੇ ਆ ਜਾਓ ਬਾਈ।
ਜਿੰਨੇ ਇੱਥੇ ਆਏ ਹੋ, ਮੇਰੀ ਗੱਲ ਸੁਣ ਲਓ। ਦੇਖੋ, ਜਦੋਂ ਆਪਾਂ ਕੋਈ ਲੜਾਈ ਲੜਨੀ ਹੁੰਦੀ ਆ, ਸਭ ਦੀ ਰਾਏ ਨਾਲ ਆਪਾਂ ਲੜ ਸਕਦੇ ਆ।
ਹਾਂ ਬਿਲਕੁਲ
ਇਹ ਤੋਂ ਬਾਅਦ ਦੋ ਕੰਮ ਹੋਣੇ। ਇੱਕ ਤਾਂ ਦੇਖੋ, ਆਪਾਂ ਉਰੇ ਬੈਠੇ ਰੋਡ ਰੋਕੀ, ਇਹ ਆਪਣਾ ਰੋਸ ਪ੍ਰਦਰਸ਼ਨ ਬਹੁਤ ਵੱਡਾ, ਉਰੇ ਰੋਕੀ ਬੈਠੇ ਆ, ਗੱਲ ਸਾਰੇ ਬਾਕੀ।
ਜੀ,
ਦੂਜਾ ਹੁੰਦਾ ਜੇ ਆਪਾਂ ਜੇਲ੍ਹ ਜਾਂਦੇ ਆ, ਆਪਾਂ ਨੂੰ ਉੱਪਰੋਂ ਪ੍ਰਸ਼ਾਸਨ ਫੜ ਕੇ ਜੇਲ੍ਹ ਲੈ ਕੇ ਜਾਂਦਾ, ਠੀਕ ਹੈ ਨਾ? ਉਹ ਕਹਿੰਦੇ ਥਾਣੇ ਥਾਣੇ ਜਾਣਾ, ਅਸੀਂ ਜੇਲ੍ਹ ਜਾਵਾਂਗੇ, ਜੇ ਸਾਨੂੰ ਲੈ ਕੇ ਜਾਣਾ, ਠੀਕ ਹੈ, ਤਾਂ ਗ੍ਰਿਫਤਾਰੀ ਜੇਲ੍ਹ ਦੀ ਦੇਵਾਂਗੇ।
ਹਾਂ ਠੀਕ ਹੈ ਜੀ ਗੱਲ, ਠੀਕ ਹੈ ਜੀ।
ਹੁਣ ਦੱਸੋ ਵੀ ਗ੍ਰਿਫਤਾਰੀ ਜੇਲ੍ਹ ਦੀ ਦੇਣੀ ਹੈ ਕਿ ਤੁਸੀਂ ਉਰੀ ਬੈਠਣਾ?
ਦੇਣੀ ਹੈ ਬਾਈ। ਉਰੇ ਬੈਠੇ ਰਹਾਂਗੇ, ਉਰੇ ਬੈਠਾਂਗੇ ਬਾਈ ਯਾਰ।
ਉਰੀ ਬਹਿ ਜਾ,
ਬਾਈ ਖੜ ਜਾ।
ਚੱਲਾਂਗੇ ਚੱਲਾਂਗੇ।
ਓ ਬਾਈ ਪਰ ਭਰ ਕੇ ਟਰਾਲੀਆਂ ਪਰਾਂ ਸਾਰੀਆਂ। ਓ ਬਹਿ ਜਾਓ ਬਾਈ।
ਗੱਲ ਸੁਣੋ।
ਓ ਬਾਈ ਹੁੱਲੜਬਾਜ਼ੀ ਨਹੀਂ ਕਰਨੀ ਭਰਾ ਬਣ ਕੇ।
ਆ ਦੋਨੇ ਰੋਡ ਦਾ
ਓ ਬਹਿ ਜਾਓ ਬਾਈ, ਰੋਡ ਜਾਮ ਰੱਖਾਂਗੇ ਯਾਰ, ਰੋਡ ਜਾਮ ਰੱਖਾਂਗੇ ਯਾਰ। ਬਹਿ ਜਾਓ ਬਾਈ, ਬਹਿ ਜਾਓ। ਮੰਨਦੇ ਪਤਾ ਨਹੀਂ ਕਾਹਤੋਂ ਨਹੀਂ ਯਾਰ। ਬਾਈ ਬਹਿ ਜਾਓ ਯਾਰ, ਐਂ ਕਿਉਂ ਕਰਦੇ ਹੋ ਯਾਰ? ਬਹਿ ਜਾਓ ਯਾਰ, ਬਹਿ ਜਾਓ ਯਾਰ ਬਾਈ ਯਾਰ।
ਉਹ ਬਾਈ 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 ਬਾਈ
ਉਰੇ ਤਮਾਸ਼ਾ ਦੇਖਣਾ ਆਇਓ ਕਿ ਲੜਾਈ ਲੜਨ ਆਏ ਹੋ ਯਾਰ? ਬਹਿ ਜਾ ਥੱਲੇ ਯਾਰ, ਉਰੇ ਉਰੀ ਬਹਿ ਜਾ ਯਾਰ, ਬਹਿ ਜਾ ਉਰੇ, ਬਹਿ ਜਾ। ਮਗਰ ਜਨਤਾ ਬਹੁਤ ਆਈ ਜਾਂਦੀ ਆਪਣੀ। ਬਹਿ ਜਾ ਵੀਰ ਬਣ ਕੇ, ਬਹਿ ਜਾ। ਉਹ ਸਪੀਕਰ ਜੀ ਬੋਲਦਾ ਜੀ। ਬਹਿ ਜਾ ਬਾਈ, ਮੈਂ ਬੋਲਦਾ। ਬਹਿ ਜਾ ਬਾਈ, ਬਹਿ ਜਾ ਵੀਰ ਬਣ ਕੇ ਯਾਰ, ਬਹਿ ਜਾ ਬਾਈ, ਬਹਿ ਜਾ।
ਤੁਸੀਂ ਐ ਕਰੋ, ਹੱਥਾਂ ਦਾ ਪ੍ਰੋਗਰਾਮ ਕਰੋ ਰੇ, ਗ੍ਰਿਫਤਾਰੀ ਦਾ ਨਾ ਕਰੋ।
ਪੂਰੀ ਉਰੀ ਕਰਾਂਗੇ, ਬਹਿ ਤਾਂ ਜਾਓ ਕਿ ਨਹੀਂ ਕਰਦੇ? ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਬਿਠਾ ਸਾਰਿਆਂ ਨੂੰ। ਆ ਚੱਲਦਾ ਮੈਂ ਕਿ ਜਾ, ਬਹਿ ਜਾ ਬਾਈ ਇੱਥੇ ਸਾਰੇ।
ਹੈਲੋ ਬਾਈ, ਸਾਰੇ ਸਤਿਕਾਰਯੋਗ ਭਰਾਵਾਂ ਨੂੰ ਬੇਨਤੀ ਹੈ ਕਿ ਬਾਈ ਬਹਿ ਜਾਓ ਇੱਥੇ ਪਿਆਰ ਨਾਲ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ। ਬੜੇ ਸਤਿਕਾਰ ਦੇ ਨਾਲ ਆਪਾਂ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ। ਸੋ ਭਰਾਵੋ, ਹੁੱਲੜਬਾਜ਼ੀ ਨਹੀਂ ਕਰਨੀ, ਬਹਿ ਜਾਓ ਬੜੇ ਪਿਆਰ ਨਾਲ, ਤਰੀਕੇ ਨਾਲ। ਰੋਡ ਰੱਖ ਰੋਕ ਕੇ, ਰੋਡ ਤੋਂ ਨਹੀਂ ਹਿੱਲਣਾ, ਭਾਵੇਂ ਆਪਣੇ ਲਾਠੀਆਂ ਮਾਰਨ, ਭਾਵੇਂ ਪਰਚੇ ਪਾਉਣ, ਰੋਡ ਤੋਂ ਨਾ ਹਿੱਲਿਓ। ਜੇ ਅੱਜ ਆਪਾਂ ਦਬ ਗਏ, ਜੇ ਅੱਜ ਆਪਾਂ ਇੱਥੋਂ ਮੁੜ ਗਏ, ਤਾਂ ਬਾਈ ਫਿਰ ਪਤਾ ਨਹੀਂ ਕਿੰਨੇ ਕੁ ਪੁੱਤ ਹੋਰ ਬਲੀ ਚੜਨਗੇ ਸਾਡੇ। ਪਹਿਲੇ ਹੀ ਸਾਡੇ ਸਿੰਘ ਬਹੁਤ ਅੰਦਰ ਬੈਠੇ ਆ। ਇਸ ਕਰਕੇ ਪਿਆਰ ਨਾਲ, ਸਤਿਕਾਰ ਨਾਲ ਸਾਰਿਆਂ ਨੂੰ ਬੇਨਤੀ ਹੈ ਕਿ ਬਾਈ ਬਹਿ ਜਾਓ, ਬਹਿ ਜਾਓ ਬਾਈ, ਜੇ ਪਿਆਰ ਕਰਦੇ ਹੋ ਤਾਂ ਬਹਿ ਜਾਓ ਬਾਈ। ਜਥੇਬੰਦੀ ਦਾ ਆਪਣੀ ਦਾ ਐਲਾਨ ਹੈ, ਸਿੱਧੂਪੁਰ ਜਥੇਬੰਦੀ ਦਾ ਐਲਾਨ ਹੈ ਕਿ ਜਿੱਥੇ ਰੋਡ ਰੁਕਦੇ ਆ, ਰੋਡ ਰੋਕ ਲਓ, ਜਿੱਥੇ ਟੋਲ ਪਲਾਜ਼ੇ ਨੇ ਟੋਲ ਪਲਾਜ਼ੇ ਰੋਕ ਲਓ। Punjab ਦੇ ਸਾਰੇ ਟੋਲ ਪਲਾਜ਼ੇ ਰੋਕ ਲਏ ਨੇ ਜਥੇਬੰਦੀਆਂ ਨੇ। ਸੋ ਇਸ ਕਰਕੇ ਬਾਈ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਬਹਿ ਜਾਓ ਬਾਈ ਪਿਆਰ ਸਤਿਕਾਰ ਨਾਲ।
ਇਧਰ ਆ ਤੈਨੂੰ ਤੇਰਾ ਨੂੰ।